ਫਤਿਹ। ਵਾਹਿਗੁਰੂ ਜੀ, ਅਸੀਂ ਗੁਰਦਾਸਪੁਰ ਤੋਂ। ਵਾਹਿਗੁਰੂ ਜੀ, ਮੇਰਾ ਨਾਮ ਸਿਮਰਨਪ੍ਰੀਤ ਕੌਰ ਹੈ ਤੇ ਮੇਰੀ ਉਮਰ ਸਤਾਰਾਂ ਸਾਲ ਦੀ ਹੈ। ਵਾਹਿਗੁਰੂ ਜੀ, ਵਾਹਿਗੁਰੂ ਤੇਰਾ ਸ਼ੁਕਰ ਹੈ ਗਰੁੱਪ ਦੇ ਨਾਲ ਜੁੜਿਆ ਮੰਮਾ ਪਾਪਾ ਨੂੰ ਸਾਲ ਹੋ ਗਿਆ ਹੈ। ਵਾਹਿਗੁਰੂ ਜੀ, ਅਸੀਂ ਵੀ ਸਿਮਰਨ ਕਰਦੇ ਹਾਂ। ਵਾਹਿਗੁਰੂ ਜੀ, ਮਾਲਕ ਨੇ ਅਧਿਆਤਮਿਕ ਮਾਰਗ ਤੇ ਬਹੁਤ ਬਖਸ਼ਿਸ਼ਾਂ ਕੀਤੀਆਂ ਨੇ। ਵਾਹਿਗੁਰੂ ਜੀ, ਹਰਸ ਵੀ ਆਉਂਦਾ ਹੈ ਤੇ ਮਾਲਕ ਨੇ ਆਪਣੀ ਮੁਖ ਦੀ ਆਵਾਜ਼ ਅਨਹਦ ਨਾਦ ਵੀ ਵਾਹਿਗੁਰੂ ਜੀ ਸੁਣਾਈ। ਵਾਹਿਗੁਰੂ ਜੀ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਸਾਦੀ ਹਰੀ ਸੰਗਰੂਰ ਨੂੰ ਵਾਹਿਗੁਰੂ ਜੀ ਅਸੀਂ ਫਸਟ ਟਾਈਮ ਰਤੋਵਾਲ ਮਿਲੇ ਸੀ ਸਮਾਗਮ ਦੇ ਦੌਰਾਨ। ਤਾਂ ਵਾਹਿਗੁਰੂ ਜੀ, ਉਸ ਟਾਈਮ ਤੇ ਮੇਰੇ ਪੇਪਰ ਸਟਾਰਟ ਹੋਣੇ ਸੀ, ਤਾਂ ਅਸੀਂ ਵੀ ਭਾਈ ਸਾਹਿਬ ਦੇ ਨਾਲ ਵਾਹਿਗੁਰੂ ਜੀ ਪੇਪਰਾਂ ਨੂੰ ਲੈ ਕੇ ਬਚਨ ਕੀਤੇ ਸੀ। ਤਾਂ ਭਾਈ ਸਾਹਿਬ ਨੇ ਕਿਹਾ ਸੀ ਕਿ ਕੋਈ ਨਾ, ਪਾਸ ਹੋ ਜਾਵੋਗੇ। ਫਿਰ ਵਾਹਿਗੁਰੂ ਜੀ, ਜਿਸ ਦਿਨ ਮੇਰਾ ਫਸਟ ਪੇਪਰ ਸਟਾਰਟ ਹੋਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਵਾਹਿਗੁਰੂ ਜੀ ਕਿਸੇ ਗੁਰਮੁਖ ਪਿਆਰੇ ਨੇ ਸਵਾਲ ਜਵਾਬ ਦੀ ਕਲਾਸ ਦੇ ਵਿੱਚ ਭਾਈ ਸਾਹਿਬ ਦੇ ਨਾਲ ਪੇਪਰਾਂ ਦੇ ਰਿਗਾਰਡਿੰਗ ਬਚਨ ਕੀਤੇ ਸੀ। ਤਾਂ ਵਾਹਿਗੁਰੂ ਜੀ, ਉਸ ਟਾਈਮ ਤੇ ਭਾਈ ਸਾਹਿਬ ਨੇ ਕਿਹਾ ਸੀ ਕਿ ਜਿੰਨੇ ਵੀ ਬੱਚਿਆਂ ਦੇ ਪੇਪਰ ਨੇ, ਉਹ ਪੇਪਰ ਦੇਣ ਜਾਣ ਤੋਂ ਪਹਿਲਾਂ ਪੰਜ ਮਿੰਟ ਸਿਮਰਨ ਕਰਨ ਤੇ ਉਸ ਤੋਂ ਬਾਅਦ ਜਦੋਂ ਪੇਪਰ ਸ਼ੁਰੂ ਕਰਨਾ ਹੈ ਤਾਂ ਪੰਜ ਵਾਰ ਵਾਹਿਗੁਰੂ ਜੀ ਸਿਮਰਨ ਕਰਕੇ ਤੇ ਪੇਪਰ ਸ਼ੁਰੂ ਕਰ ਦੇਣਾ ਹੈ। ਵਾਹਿਗੁਰੂ ਜੀ, ਅਸੀਂ ਵੀ ਇਸ ਤਰ੍ਹਾਂ ਹੀ ਕੀਤਾ। ਵਾਹਿਗੁਰੂ ਜੀ, ਜਿਸ ਦਿਨ ਰਿਜ਼ਲਟ ਆਉਣਾ ਸੀ, ਉਸ ਟਾਈਮ ਅਸੀਂ ਸਵੇਰ ਵੇਲੇ ਅਜੇ ਨਿਤਨੇਮ ਕਰਕੇ ਸਿਮਰਨ ਹੀ ਕਰ ਰਹੇ ਸੀ ਕਿ ਮੇਰੇ ਸਿਸਟਰ ਨੇ ਫੋਨ ਕਰ ਦਿੱਤਾ ਕਿ ਰਿਜ਼ਲਟ ਆ ਗਿਆ ਹੈ। ਤਾਂ ਵਾਹਿਗੁਰੂ ਜੀ, ਮਾਲਕ ਨੇ ਇੰਨੀ ਬਖਸ਼ਿਸ਼ ਕੀਤੀ ਕਿ ਸਿਰਫ ਆਪਣੀ ਕਲਾਸ ਦੇ ਵਿੱਚੋਂ ਹੀ ਨਹੀਂ, ਬਲਕਿ ਓਵਰਆਲ ਸਾਰੀਆਂ ਸਟਰੀਮਸ ਦੇ ਵਿੱਚੋਂ ਹੀ ਵਾਹਿਗੁਰੂ ਜੀ ਸਾਡੇ ਹਾਈਐਸਟ ਮਾਰਕਸ ਆਏ। ਵਾਹਿਗੁਰੂ ਜੀ, ਅਕਾਲ ਪੁਰਖ ਮਹਾਰਾਜ ਦਾ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਸਾਦੀ ਹਰੀ ਸੰਗਰੂਰ ਜੀ ਦਾ, ਸਾਰੀ ਸੰਗਤ ਦਾ ਵਾਹਿਗੁਰੂ ਜੀ ਬਹੁਤ ਬਹੁਤ ਧੰਨਵਾਦ ਹੈ ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਤੇਰਾ ਸ਼ੁਕਰ ਹੈ ਗਰੁੱਪ ਨਾਲ ਜੁੜਨ ਤੋਂ ਬਾਅਦ ਵਿੱਚ ਸਾਡੇ ਤੇ ਬਹੁਤ ਬਖਸ਼ਿਸ਼ਾਂ ਹੋਈਆਂ। ਵਾਹਿਗੁਰੂ ਜੀ, ਅਸੀਂ ਅੰਮ੍ਰਿਤ ਵੀ ਛਕ ਲਿਆ, ਨਿਤਨੇਮ ਵੀ ਕਰਨ ਲੱਗ ਪਏ, ਗੁਰੂ ਘਰ ਵੀ ਵਾਹਿਗੁਰੂ ਜੀ ਅਸੀਂ ਜਾਣ ਲੱਗ ਪਏ, ਸਿਮਰਨ ਨਾਲ ਵੀ ਵਾਹਿਗੁਰੂ ਜੀ ਅਸੀਂ ਜੁੜ ਗਏ। ਵਾਹਿਗੁਰੂ ਜੀ, ਅਕਾਲ ਪੁਰਖ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਹੈ ਵਾਹਿਗੁਰੂ ਜੀ, ਜਿਨ੍ਹਾਂ ਨੇ ਨੇ ਸਾਡੇ ਤੇ ਇੰਨੀ ਕਿਰਪਾ ਕੀਤੀ ਕਿ ਸਾਨੂੰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਸਾਦੀ ਹਰੀ ਸੰਗਰੂਰ ਜੀ ਦੇ ਨਾਲ ਜੋੜਿਆ। ਵਾਹਿਗੁਰੂ ਜੀ, ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਵਾਹਿਗੁਰੂ ਜੀ। ਵਾਹਿਗੁਰੂ ਜੀ, ਇਹ ਸੀ ਸਾਡਾ ਪ੍ਰੈਕਟੀਕਲ। ਪ੍ਰੈਕਟੀਕਲ ਸੁਣਾਉਂਦੇ ਹਾਂ, ਜੇਕਰ ਕਿਸੇ ਵੀ ਪ੍ਰਕਾਰ ਦੀ ਕੋਈ ਗਲਤੀ ਹੋ ਗਈ ਹੋਵੇ ਤਾਂ ਵਾਹਿਗੁਰੂ ਜੀ ਮਾਫੀ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।